ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ, ਵਧੀਆ। ਅਸੀਂ ਸਾਡਾ ਗਾਜਰਾਂ ਛਿੱਲਣ ਲੱਗਿਆ ਹੋਇਆ।
ਸਾਰੀਆਂ ਛਿੱਲ ਦੇਣੀਆਂ ਸੀ ਇਸਨੇ।
ਮੰਮੀ ਲੱਗੇ ਹੋਏ ਨੇ, ਗਾਜਰ ਗੋਭੀ ਚੀਰ ਲਈ ਮੰਮੀ ਨੇ ਤੇ ਇਹਨਾਂ ਦਾ ਪਾਵਾਂਗੇ ਅਚਾਰ, ਗਾਜਰਾਂ ਗੋਭੀ ਦਾ ਅਚਾਰ। ਤੇ ਅੱਗੇ ਅੱਗੇ ਦੱਸਦੇ ਹਾਂ ਕੀ ਕਰਦੇ ਹਾਂ। ਹੁਣ ਇਹਨੂੰ ਪਾਣੀ ਧਰਿਆ ਹੋਇਆ ਗਰਮ। ਲਓ ਜੀ, ਪਾਣੀ ਧਰਿਆ ਹੋਇਆ ਪਤੀਲੇ ਦੇ ਵਿੱਚ।
ਕਰਦੇ ਸ਼ੁਰੂ। ਪਾਣੀ ਸਾਡਾ ਗਰਮ ਆ, ਹੁਣ ਪਹਿਲਾਂ ਪਾਵਾਂਗੇ ਥੋੜਾ ਜਿਹਾ ਸਿਰਕਾ,
ਪਾਣੀ 'ਚ ਪਾਤਾ ਥੋੜ੍ਹਾ ਜਿਹਾ ਸਿਰਕਾ ਤੇ ਨਮਕ।
ਇੱਕ ਚਮਚਾ ਪਾਵਾਂਗੇ ਲੂਣ ਦਾ।
ਛਿੱਲਤੀ ਗਾਜਰ।
ਤੇ ਲੈ ਗਾਜਰ ਕਿਵੇਂ ਛਿੱਲਦੀ ਆ, ਜਿਵੇਂ ਦੇਖਦੀ ਆ ਮੈਨੂੰ ਕਰਦੀ ਨਾ ਉਹੀ ਕੁਛ ਹੁੰਦਾ। ਇਹ ਲੂਣ ਵਾਲਾ ਡੱਬਾ ਉੱਧਰ ਧਰ ਦੇ।
ਪੁੱਤ ਹੁਣ ਤੂੰ ਕੱਪੜਿਆਂ ਨੂੰ ਨਾ।
ਗੋਭੀ ਪਾ ਕੇ ਆਪਾਂ
ਗੋਭੀ ਪਾ ਕੇ।
ਆਹੀ ਫੜਾਈ ਪਾਉਣੀ, ਇਹਦੇ ਨਾਲ ਹਿਲਾ ਲਾ। ਆਪਾਂ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ ਲੂਣ ਨਾਲ ਸਿਰਕਾ। ਹੁਣ ਇਹ 'ਚ ਗੋਭੀ ਪਾ ਦਾਂਗੇ, ਪਾਣੀ ਸਾਡਾ ਐਨ ਰਿੱਝਿਆ ਹੋਇਆ ਇਹ। ਢੱਕ ਦਾਂਗੇ ਪੰਜ ਮਿੰਟ ਲਈ। ਫਿਰ ਗੋਭੀ ਕੱਢ ਕੇ ਫਿਰ ਗਾਜਰਾਂ ਪਾਵਾਂਗੇ।
ਲਓ ਜੀ,
ਗੋਭੀ ਸਾਡੀ ਐਨ ਰਿੱਝ ਗਈ,
ਗੋਭੀ ਐਨ ਪੂਰੀ ਤਰ੍ਹਾਂ ਰਿੱਝ ਰਹੀ ਹੈ
ਆਪਾਂ ਥੱਲੇ
ਤੇ ਹੁਣ ਇਹਨੂੰ ਕੱਢ ਲਾਂਗੇ ਆਪਾਂ।
ਗੋਭੀ ਨੂੰ ਆਪਾਂ ਪੌਣੀ ਨਾਲ ਕੱਢ ਲਾਂਗੇ ਵਿੱਚ। ਉਹ ਸ਼ਰਾਰਤੀ ਇਨਸਾਨ ਚੜ ਗਿਆ ਪੀੜ੍ਹੀ ਤੇ। ਇੱਥੇ ਕਿਹੜੀ ਚੀਜ਼ੀ ਆ?
Yum yum yum.
ਪਾ ਥੋੜੀ ਬਹੁਤ ਥੋੜੀ ਜਾਣੀ। ਲਓ ਜੀ, ਗੋਭੀ ਆਪਾਂ ਨੇ ਕੱਢ ਲਈ। ਹੁਣ ਇਸੇ ਪਾਣੀ 'ਚ ਆਪਾਂ ਗਾਜਰ,
ਹੂੰ ਪਾ ਦੋ, ਪਾ ਦੋ।
ਲਓ ਜੀ, ਆਪਾਂ ਇਸੇ ਪਾਣੀ ਗਰਮ ਹੈ ਇਹ ਤੇ ਗਾਜਰਾਂ ਪਾ ਕੇ ਧਰ ਦਾਂਗੇ ਉੱਤੇ।
ਐਨੇ ਗੋਭੀ ਦਾ ਪਾਣੀ ਨੁੱਚੜੂਗਾ।
ਜਦੋਂ ਗਾਜਰਾਂ ਵਿੱਚ ਜਾਣਗੀਆਂ। ਆਏ ਹਾਏ, ਸੀਸ ਬੜੀਆਂ ਖਿੰਡ ਜਾਣਗੀਆਂ। ਲਓ ਜੀ, ਗਾਜਰਾਂ ਵੀ ਆਪਣੀਆਂ ਹੁਣ ਰਿੱਝ ਗਈਆਂ ਹਨ, ਇਹਨਾਂ ਨੂੰ ਵੀ ਆਪਾਂ ਕੱਢਾਂਗੇ।
ਹੁਣ ਆਪਾਂ ਥੱਲੇ ਲਾਉਂਦੇ ਹਾਂ ਪਤੀਲਾ। ਅਜੇ ਹਰਜੀਤ ਹੁਣ ਕੱਪੜੇ ਸੁੱਕਣੇ ਪਾਉਣ ਗਈ ਹੋਈ ਆ। ਕੰਮ ਬਹੁਤ ਹੁੰਦਾ ਸਵੇਰ ਵੇਲੇ। ਆਪਾਂ ਨੇ ਥੱਲੇ ਲਾ ਲਈਆਂ ਗਾਜਰਾਂ, ਹੁਣ ਕੱਢਾਂਗੇ ਉੱਕਣੇ ਆ ਜਾਲੀ ਦੀ ਮਦਦ ਨਾਲ। ਇੱਧਰ ਆਪਾਂ ਬੋਈਏ 'ਚ ਕੱਢ ਲਈਆਂ, ਫਿਰ ਇਹਨਾਂ ਨੂੰ ਕੱਪੜੇ 'ਤੇ ਫੋਲਾਂਗੇ ਧੁੱਪੇ। ਹਾਂ, ਕੱਢਤੀਆਂ, ਬਣਾ ਲਈ ਮੈਂ ਨਾਲ ਦੀ ਨਾਲ ਥੋੜ੍ਹੀ ਜਿਹੀ ਇੱਕਣ। ਲਓ ਜੀ, ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਹੈ ਜਦ ਹਰਜੀਤ ਨੇ, ਹੁਣ ਆਪਾਂ ਬਣਾਵਾਂਗੇ ਗੋਭੀ ਦਾ ਅਚਾਰ। ਆਪਾਂ ਨੇ ਖੜੇ ਮਸਾਲੇ ਸਾਰੇ ਹਿਸਾਬ 'ਤੇ ਉਹ ਕਰ ਲਏ, ਥਾਲ 'ਚ ਰੱਖ ਲਏ। ਕਾਲੀਆਂ ਮਿਰਚਾਂ, ਸੌਂਫ, ਜੀਰਾ, ਰਾਈ। ਤਾਂ ਇੱਧਰ ਆਪਾਂ ਨੇ ਧਰ ਲਈ ਕੜਾਹੀ, ਭੱਠੀ ਲਈ ਬਾਲ। ਇਹਨਾਂ ਨੂੰ ਮਾੜੇ ਜਿਹੇ ਗਰਮ ਕਰਕੇ ਕੁੱਟਾਂਗੇ ਆਪਾਂ। ਬਾਕੀ ਸਮਾਨ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ। ਆਪਾਂ ਨੇ ਭੱਠੀ ਤੇ ਤਾਂ ਧਰਿਆ, ਉੱਧਰ ਆਪਣੀ ਚੁੱਲ੍ਹੇ ਧਰੀ ਹੋਈ ਹੈ ਸਬਜ਼ੀ, ਭੁਰਜੀ ਬਣ ਰਹੀ ਆ। ਕੜਾਹੀ ਸੁੱਕ ਗਈ ਆਪਣੀ। ਹੁਣ ਮਸਾਲੇ ਸਾਰੇ ਆਪਾਂ ਪਾ ਦਾਂਗੇ ਇਹਦੇ ਵਿੱਚ। ਇੱਧਰ ਆਪਾਂ ਨੇ ਆਪਣੀ ਕੁੰਡੀ ਸੋਟਾ ਕਰ ਲਿਆ ਤਿਆਰ।
ਲਓ ਜੀ, ਮੰਮੀ ਭੁੰਨਣ ਲੱਗੇ ਹੋਏ ਨੇ, ਜਿਵੇਂ ਤੁਹਾਨੂੰ ਮੰਮੀ ਨੇ ਦੱਸਿਆ। ਬਹੁਤ ਵਧੀਆ ਖੁਸ਼ਬੂ ਆ ਰਹੀ ਆ ਭੁੱਜਦੇ ਚੋਂ ਸਮਾਨ ਚੋਂ। ਅੱਜ ਤਾਂ ਮੰਮੀ ਕਹਿੰਦੇ ਚਾਹੇ ਸਬਜ਼ੀ ਬਣੇ ਚਾਹੇ ਨਾ ਬਣੇ, ਅਚਾਰ ਬਣਾ ਕੇ ਅਚਾਰ ਨਾਲੇ ਰੋਟੀਆਂ ਖਵਾ ਦੇਣੀਆਂ ਨੇ।
ਹਾਂ
ਵੈਸੇ ਮੰਮੀ ਨੇ ਲਾਤਾ ਤੜਕਾ, ਉਹ ਦੇਖੋ
ਹਾਂ
ਪਤੀਲਾ ਧਰਿਆ ਹੋਇਆ ਚੁੱਲ੍ਹੇ ਦੇ ਉੱਤੇ।
ਮਸਾਲੇ ਆਪਣੇ ਭੁੱਜ ਗਏ ਹੁਣ।
ਪਹਿਲਾਂ ਐ ਸੀਗਾ, ਅੱਜ ਕੰਮ ਬਹੁਤ ਸੀਗੇ ਵੀ ਪਤਾ ਨਹੀਂ ਬਣਨਾ ਨਹੀਂ ਹੈਗਾ ਹਨਾ। ਭੱਠੀ ਲੈ ਕੇ ਆਂਦੀ ਸੀਗੀ ਰੀ, ਵਧੀਆ ਕੰਮ ਦਿੰਦੀ ਆ ਭੱਠੀ ਵੀ, ਮੌਜ ਆ, ਜਦੋਂ ਜੀ ਕਰਦਾ ਚੱਕ ਕੇ ਧਰ ਲਓ।
ਹੋਰ ਆਰਾਮ ਨਾਲ ਸਾਰਾ ਕੁਝ ਹੋ ਜਾਂਦੇ।
ਕਿੰਨੀ ਆਰਾਮਦਾਰੀ ਹੋ ਗਈ।
ਹੁਣ ਉਧਰ ਗੈਸ ਤੇ ਖੜ ਕੇ ਸਾਰਾ ਕੁਝ ਕਰਨਾ ਪੈਂਦਾ, ਚੁੱਲ੍ਹੇ ਤੇ ਸਬਜ਼ੀ ਆ।
ਹੂੰ ਗੈਸ ਚੁੱਲ੍ਹੇ 'ਤੇ ਸਬਜ਼ੀ ਧਰੀ ਵੀ ਆ,
ਹਾਂ,
ਇਹਦੇ 'ਤੇ ਸੌਖਾ ਮਿੰਟ 'ਚ ਹੀ ਹੋ ਜਾਂਦਾ।
ਦੈੜਾ ਜੇ ਕਰਨਾ, ਬਹੁਤੇ ਬਰੀਕ ਨਹੀਂ ਕਰਨੇ।
ਕੁੰਡੀ ਸੋਟੇ ਨਾਲ ਕੁੱਟਣਗੇ ਹੁਣ ਮੰਮੀ। ਲਓ ਜੀ, ਕੁੱਟਿਆ ਗਿਆ ਹੈ ਨਾ।
ਕੱਢ ਲਾਂਗੇ ਇਹਨੂੰ। ਆਹ ਬਣਾਈ ਹਰਜੀਤ ਵਿੱਚੋਂ
ਹੁਣ ਅਲੱਗ ਅਲੱਗ ਤਾਂ ਹੋਊ ਕਿ ਇਕੱਠਾ ਹੀ?
ਇਕੱਠਾ ਹੀ ਤਾਂ
ਲਓ ਜੀ, ਚਲਾਤਾ ਮੰਮੀ ਨੇ ਆਪਣਾ ਸੋਟਾ, ਕੁੰਡੀ ਸੋਟਾ।
ਬਸ ਦੈੜਾ ਜਿਹਾ ਹੀ ਕਰਨਾ, ਇਹ ਵੀ ਬਹੁਤਾ ਬਰੀਕ ਨਹੀਂ ਕਰਨਾ। ਲਿਆ ਹੋਇਆ ਹੁਣ ਸਾਰਾ ਹੀ ਕੁਛ ਇਕੱਠਾ ਕਰਕੇ ਕੁੱਟ ਲਾਂਗੇ।
ਪਹਿਲਾਂ ਇਹ ਧੋ ਕੇ ਨਾ ਸੁੱਕਣਾ ਰੱਖਦਾ ਸੀਗਾ ਸਮਾਨ ਧੁੱਪ 'ਚ,
ਹੂੰ ਹੂੰ ਪਾਣੀ ਨਾਲ ਤਾਂ ਫਿਰ ਅਚਾਰ ਖਰਾਬ ਹੋ ਜੂ ਆਪਣਾ।
ਤੇ ਸਾਰੇ ਦਿਨ ਦੀ ਧੁੱਪ ਲਵਾ ਲਈ। ਲਸਣ ਨੂੰ, ਆਦੇ ਨੂੰ, ਗੋਭੀ ਨੂੰ, ਗਾਜਰਾਂ ਨੂੰ ਸਾਰਾ ਦਿਨ ਸੁਕਾਏ ਨੇ ਧੁੱਪੇ। ਮੰਮੀ ਲੱਗ ਗਏ ਸਮਾਨ ਇਕੱਠਾ ਕਰਨ।
ਨਮਕ ਰੱਖ ਲਿਆ, ਜਿਹੜਾ ਸਮਾਨ ਕੁੱਟਿਆ ਸੀ ਉਹ ਰੱਖ ਲਿਆ।
ਜ਼ਿਆਦਾ ਤਾਂ ਨਹੀਂ ਹੋ ਜੂ, ਅਜੇ ਵੀ ਟੈਨਸ਼ਨ ਹੀ ਆ, ਖੱਟੇ ਦਾ ਨਾ ਹੋਵੇ।
ਕਾਲਾ ਨਮਕ, ਕਾਲਾ ਨਮਕ ਵੀ ਹੈ।
ਹਾਂ, ਗਾਜਰਾਂ ਸਾਰੀਆਂ ਚੀਰੇ ਲੈਣੀਆਂ ਦੀਆਂ।
ਗਾਜਰਾਂ ਹਾਂ ਸਾਰੀਆਂ ਹੀ ਚੀਰ ਲੈਣੀਆਂ ਤੀਆਂ ਆਪਾਂ ਨੂੰ।
ਗੋਭੀ ਵੀ ਮੈਂ ਰੱਖ ਲਈ,
ਅੱਛਾ, ਗੋਭੀ ਵੀ ਰੱਖ ਲਈ ਤੁਸੀਂ?
ਦੋ ਕਿੱਲੋ ਲਿਆਈ ਤੀ ਮੈਂ ਗੋਭੀ।
ਗੋਭੀ ਤਾਂ ਬਾਹਲੀ ਉਹ ਆ ਘੱਟ। ਚੱਲ ਕੋਈ ਨਾ, ਦੇਖਦੇ ਹਾਂ ਜੇ ਵਧੀਆ ਬਣ ਫੇਰ ਪਾ ਲਾਂਗੇ।
ਇਹ ਮੈਂ ਕਿਹਾ ਥੋੜੇ ਦਿਨਾਂ ਤੱਕ ਫੇਰ ਪਾ ਲਾਂਗੇ, ਹਨਾ।
ਹਾਂ, ਥੋੜ੍ਹੇ ਜਿਹੇ ਦਿਨਾਂ ਤੱਕ ਫੇਰ ਪਾ ਲਾਂਗੇ, ਹੁਣ ਇੰਨੇ ਹੋ ਜਾਊਗਾ। ਲਾਲ ਮਿਰਚ ਪਾ ਲਈ।
ਹੁਣ ਦੇਗੀ ਮਿਰਚ ਲਿਆਉਣੀ ਆ, ਫਰਿੱਜ 'ਚ ਪਈ ਆ ਡੱਬੀ।
ਦੇਗੀ ਮਿਰਚ ਵਾਲੇ ਲੈ ਆਉਣੀ ਆ।
ਹਾਂ, ਆਹ ਆਪਣੀ ਸ਼ੱਕਰ ਆ, ਸ਼ੱਕਰ 'ਚ ਸਿਰਕਾ ਪਾ ਕੇ ਇਹਨੂੰ ਗੈਸ ਤੇ ਧਰਾਂਗੇ ਇਹਨੇ, ਜਦ ਨੂੰ ਇੱਧਰ ਤਲਾਂਗੇ, ਜਦ ਨੂੰ ਸ਼ੱਕਰ ਘੁਲ ਜੂਗੀ ਐਨ।
ਅੱਛਾ, ਸ਼ੱਕਰ 'ਚ ਸਿਰਕਾ ਪਾ ਕੇ ਉਹ ਕਰਾਂਗੇ।
ਹੂੰ ਹੂੰ
ਓਕੇ। ਹਲਦੀ ਪਾ ਲਈ।
ਘੁਲ ਜੂ ਸਿਰਕੇ ਦੀ, ਇਹ 'ਚ ਬਹੁਤ ਹੋਊਗਾ। ਖੱਟਾ ਮਿੱਠਾ ਅਚਾਰ ਤਾਂ ਹੀ ਬਣੂਗਾ। ਬਹੁਤ ਹੋਊਗਾ।
ਸਿਰਕਾ ਦੇਖ ਕੇ ਹੀ ਪਾਇਓ, ਆਹ ਥੋੜ੍ਹਾ ਹੀ ਆ ਮੰਮੀ
ਹੂੰ ਹੂੰ
ਅਚਾਰ। ਉਹਨੂੰ ਰੱਖਣਗੇ ਮੰਮੀ ਗੈਸ ਤੇ। ਉਰੇ ਗੈਸ ਵੀ ਧਰਿਆ ਹੋਇਆ ਆਪਾਂ, ਇੱਕ ਆਪਾਂ ਆਪਦੀ ਭੱਠੀ ਧਰੀ ਬੈਠੇ ਆ। ਅਸੀਸ ਪਰੇ ਖੇਡਦਾ ਫਿਰਦਾ, ਨਹੀਂ ਤਾਂ ਅਸੀਸ ਸਾਰਾ ਤਹਿਸ ਨਹਿਸ ਤਹਿਸ ਨਹਿਸ ਕਰਨੇ ਵਾਲਾ ਆ ਗਿਆ, ਤਹਿਸ ਨਹਿਸ। ਅਸੀਸ ਨੋ ਪੁੱਤ, ਕਿੱਥੇ ਜਾਏਗਾ?
ਪਿੱਛੇ ਪਿੱਛੇ ਪੁੱਤ, ਪਿੱਛੇ।
ਉਹ ਬਰਫੀ ਨਹੀਂ ਹੈਗੀ ਹੁਣ, ਬਿਲ ਕੜਾਹੀ ਧਰ ਲਈ ਫੇਰ ਬਰਫੀ। ਅਚਾਰ ਆ ਪੁੱਤ, ਅਚਾਰ, ਅਚਾਰ ਆ ਇਹ।
ਸਾਰੀ ਦਿਹਾੜੀ ਹੁਣ ਬਰਫੀ ਬਣਾਈ ਜਾਈਏ। ਜਾ ਖੇਲ ਲਾ, ਉਹਦੇ ਚਾਚੂ ਖੇਲਦਾ।
ਉਹਦੇ ਚਾਚੂ ਖੇਡਦਾ, ਖੇਡੋ ਚਾਚੂ ਨਾਲ।
ਲਓ ਜੀ, ਕੜਾਹੀ ਆਪਣੀ ਸੁੱਕੀ ਆ, ਹੁਣ ਪਾਉਣੇ ਤੇਲ। ਬਹੁਤ ਹੋ ਗਿਆ, ਬਹੁਤਾ ਤਾਂ ਅਚਾਰ ਹੈ ਨੀਗਾ।
ਤੇਲ ਨੂੰ ਹੋਣ ਦੇਵਾਂਗੇ ਗਰਮ।
ਦੇਖੀਏ ਤਾਂ ਤੇਲ ਹੋ ਗਿਆ ਗਰਮ? ਨਹੀਂ, ਹਜੇ ਪੂਰਾ ਨਹੀਂ ਹੋਇਆ। ਜੀ, ਤੇਲ ਹੋ ਗਿਆ ਗਰਮ। ਪਹਿਲਾਂ ਪਾਵਾਂਗੇ ਹਿੰਗ। ਹੁਣ ਆਪਾਂ ਜਿਹੜਾ ਲਸਣ ਰਾਤ ਦਾ ਕੁੱਟਿਆ ਸੀਗਾ, ਇਹ ਪਾ ਦਾਂਗੇ।
ਭੁੰਨਣਾ ਹੋਵੇ ਤਾਂ ਐ ਨਾ ਹਨਾ, ਟਾਈਮ ਲੱਗੂਗਾ ਫਿਰ।
ਹੂੰ ਹੂੰ
ਕਿਆ ਕੁਛ ਹੋਰ ਵੀ ਪਾਉਣਾ ਵਿੱਚ?
ਨਹੀਂ, ਹਜੇ ਕੁਛ ਨਹੀਂ ਪਾਉਣਾ ਹੈਗਾ।
ਫਿਰ ਇੰਨੇ ਮੈਂ ਸਮਾਨ ਚੱਕ ਕੇ ਲੈ ਕੇ ਆਵਾਂ ਅੰਦਰੋਂ।
ਹਾਂ, ਚੱਕ ਲਿਆ।
ਲਸਣ ਭੁੱਜ ਰਿਹਾ, ਮਸਾਲਾ।
ਬਸ ਆਉਣ ਲੱਗ ਗਈ ਸਮੈਲ ਭੁੱਜਦੇ ਦੀ। ਆ ਗਿਆ।
ਪਹਿਲਾਂ ਗਾਜਰਾਂ ਗੋਭੀ ਪੈਣਗੀਆਂ।
ਹਾਂ ਹਾਂ ਇਹਨਾਂ ਨੂੰ ਮਾੜਾ ਜਿਹਾ ਉਤਾਰ ਕੇ ਇਹਦੇ ਫਿਰ ਪਾਵਾਂਗੇ। ਲਓ ਜੀ, ਪਾ
ਹਾਂ, ਅੱਜ ਅਸੀਂ ਬਣਾਈ ਆ ਮੇਥਿਆਂ ਦੀ ਭੁਰਜੀ, ਹੈ ਨਾ। ਸਾਰਾ ਸਰਦੀ ਲੰਘ ਗਈ, ਅਸੀਂ ਭੁਰਜੀ ਓ ਨਹੀਂ ਬਣਾਈ ਐਤਕੀ, ਤੇ ਅੱਜ ਭੁਰਜੀ ਨਾਲ ਸਾਰੇ ਟੇਸਟ ਕਰਨਗੇ ਅਚਾਰ। ਪੂਰੀ ਤਰ੍ਹਾਂ ਚੰਗੀ ਤਰ੍ਹਾਂ ਸੇਕ ਲਵਾ ਲੈਣਾ ਗੋਭੀ ਔਰ ਗਾਜਰਾਂ ਨੂੰ। ਵੈਸੇ ਤਾਂ ਧੁੱਪ ਲਵਾਈ ਵੀ ਆ, ਪਰ ਫਿਰ ਵੀ ਜਿਹੜੇ ਮਾੜਾ ਮੋਟਾ ਉਹ ਹੋਊਗਾ।
ਬਈ ਇਹ ਤਾਂ ਉੱਥੋਂ।
ਤਾਂ ਹੋਰ ਵੀ ਸੇਕ ਲੱਗਣਾ, ਵੱਢ ਹੁੰਦੀ ਹੈ ਝਰਨੀ ਨਾਲ ਗਾਜਰ, ਝਰਨੀ ਨਾਲ ਗਾਜਰ ਵੱਢ ਹੁੰਦੀ ਹੈ।
ਹਾਂਜੀ,
ਲੈ
ਤੁਸੀਂ ਦੇਖ ਲਓ। ਬਸ ਐਂ ਆ ਵੀ ਮਾੜਾ ਮੋਟਾ ਪਾਣੀ ਜਿਹਦਾ ਉਹ ਨਾ ਰਹੇ।
ਮਾੜਾ ਜਿਹਾ ਲਵਾ ਲੈਂਦੇ ਫਿਰ। ਹਾਂ ਹਾਂ, ਨਹੀਂ ਪਾਣੀ ਦਾ ਨਹੀਂ ਰਹਿੰਦਾ ਹੈਗਾ। ਮਸਾਲੇ ਪਾ ਕੇ ਵੀ ਸੇਕ ਲੱਗਣਾ, ਸਿਰਕਾ ਮਸਾਲਾ ਪੈ ਕੇ ਵੀ ਲੱਗਣਾ।
ਹਾਂਜੀ, ਮਸਾਲੇ ਪੈ ਕੇ ਵੀ ਲੱਗੂਗਾ। ਪਾ ਲਓ। ਨਹੀਂ,
ਮਾੜਾ ਜਿਹਾ ਲੱਗ ਜਾਣਗੇ ਫਿਰ ਇਹ ਬਹੁਤਾ ਘੁਲਿਆ ਜਿਹਾ ਨਾ ਹੋ ਜਾਵੇ ਮਤਲਬ।
ਹਾਂ, ਜ਼ਿਆਦੇ ਘੁਲ ਜਾਣਾ ਫਿਰ ਮੰਮੀ, ਪਾ ਲਓ ਤੁਸੀਂ ਹੁਣ।
ਲਓ ਜੀ,
ਹਾਂ, ਤਾਂ ਧੁੱਪ ਵੀ ਲਵਾਈ ਹੋਈ ਆ।
ਹੁਣ ਆਪਾਂ ਪਾਵਾਂਗੇ ਸਾਰੇ ਮਸਾਲੇ ਸਿੱਟੇ ਨੇ ਜਿਹੜੇ।
ਮਸਾਲੇ ਤੁਹਾਨੂੰ ਪਹਿਲਾਂ ਦੱਸਦੇ ਸੀਗੇ ਕੀ ਕੀ ਕੁਛ ਐਡ ਕਰਿਆ ਵਿੱਚ ਆਪਾਂ ਨੇ ਮਸਾਲਿਆਂ ਦੇ। ਉਹ ਨਹੀਂ, ਤੇਤੋਂ ਨਹੀਂ ਬਣਨੀ ਪੁੱਤ, ਖਰਾਬ ਹੋ ਜੂ।
ਨਹੀਂ, ਉਹ ਮਿਰਚਾਂ ਵੀ ਦੇ ਦੇ ਦੇ
ਹੱਥ ਨਾਲ ਆ ਆਪਣਾ ਮੂਹਰੇ, ਵੀਡੀਓ ਖਰਾਬ ਹੋ ਗਈ ਸਾਰੀ।
ਉਹ ਮਿਰਚਾਂ ਵੀ ਫੜਾ ਦੇ। ਤੜਕਦਾ ਨੀ ਧੋਤਾ ਹੈ।
ਹਾਂਜੀ, ਤਾਂ ਖੜ ਜਾ, ਖੜ ਜਾ, ਮੈਂ ਬਣਾਉਣੀ ਆ ਪੁੱਤ। ਤੁਹਾਨੂੰ ਰੰਗ ਦਿਖ ਰਿਹਾ ਮਸਾਲੇ ਪੈਣ ਨਾਲ, ਤੇ ਸਾਨੂੰ ਤਾਂ, ਮੈਨੂੰ ਤਾਂ ਇੰਨੀ ਵਧੀਆ ਸਮੈਲ ਆ ਰਹੀ ਆ ਨਾ, ਮੇਰੇ ਤਾਂ ਮੂੰਹ 'ਚ ਪਾਣੀ ਆ ਰਿਹਾ ਵੀ ਮੈਂ ਤਾਂ ਫਟਾਫਟ ਰੋਟੀ ਖਾ ਲਾਂ।
ਥੋੜੀ ਜਿਹੀ ਪਾਵਾਂਗੇ ਦੇਗੀ ਮਿਰਚ। ਬਸ ਅਚਾਰ ਬਣਾ ਕੇ ਮੈਂ ਪਕਾਉਂਗੀ ਰੋਟੀ, ਹਰਜੀਤ ਆਊਗੀ, ਅਚਾਰ ਟੇਸਟ ਕਰੂਗੀ ਫਿਰ ਇਹ।
ਨਾਲੇ ਮੇਰਾ ਪੁੱਤ ਖਾਊਗਾ ਅਸੀਸ। ਦਾਦੀ ਫਿਰ ਤੂੰ ਬਣਾਉਂਦਾ ਨਹੀਂ ਲੋਟ ਪੁੱਤ।
ਜਾਂ ਖੇਲ ਲਾ ਉਹਦੇ ਫਤਿਹ ਖੇਲਦਾ,
ਉਹਦੇ ਫਤਿਹ ਚਾਚੂ ਨੇ ਚਲੇ ਜਾਣਾ ਫਿਰ, ਫੇਰ ਰੋਏਗਾ।
ਫਿਰ ਉਹਨੇ ਚਲਿਆ ਜਾਣਾ।
ਐਂ ਫੜ ਫਿਰ, ਐਂ ਉਂਗਲੀ ਨਹੀਂ ਲਾਉਣੀ ਮੂਰੇ। ਆ ਦੇਖ, ਉਂਗਲੀ ਲਾ ਲਈ। ਉਂਗਲੀ ਹੱਥ ਆ ਮੂਰੇ ਤੇਰਾ, ਹੱਥ ਆ ਪੁੱਤ ਤੇਰਾ ਮੂਰੇ ਸਾਰੀ। ਆ ਕੀ ਬਣਦਾ ਹੈ? ਕਿਹੜੀ ਚੀਜ਼ੀ? ਉਰੋਂ ਫੜੋ ਫਿਰ, ਚੰਗਾ ਮੈਂ ਫੜਵਾਉਣੀ ਆ।
ਪੂਰੀ ਕੜਾਹੀ ਇੱਧਰ ਤੱਤੀ ਆ ਭਾਈ।
ਐ ਐਂ ਫੜੋ, ਹਾਂ, ਐਂ ਐਂ ਫੜੋ, ਐਂ ਫੜ ਕੇ ਰੱਖੋ ਹੁਣ।
ਪਰੇ ਨੂੰ ਪਰੇ ਨੂੰ ਰੱਖ ਇਹਨੂੰ।
ਦਾਦੀ ਨੂੰ ਨਹੀਂ ਲੈਣਾ, ਅਚਾਰ ਲੈਣਾ। ਹਾਂਜੀ, ਅਸੀਂ ਇਸ ਸਾਰਾ ਕੁਝ ਨਹੀਂ ਦਿਖਾਉਣਾ ਆਪਾਂ ਨੇ ਪੁੱਤ, ਅਚਾਰ ਹੀ ਦਿਖਾਉਣਾ ਕੱਲਾ।
ਹਾਂਜੀ, ਪਰੇ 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 ਪਰੇ।
ਹਾਏ, ਗਰਮ ਗਰਮ।
ਲਓ ਜੀ, ਹੁਣ ਜਿਹੜਾ ਆਪਾਂ ਨੇ ਸਿਰਕੇ ਚ ਰਿੰਨੀ ਸੀ ਸ਼ੱਕਰ, ਹੁਣ ਪਾਵਾਂਗੇ ਇਹਨੂੰ ਪੁਣ ਕੇ।
ਖੱਟਾ ਮਿੱਠਾ ਅਚਾਰ ਬਣਾਉਣ ਲਈ ਮਿੱਠਾ ਖੱਟਾ ਜ਼ਰੂਰੀ ਹੈ ਪਾਉਣਾ। ਹੁਣ ਸਮੈਲ ਹੋਰ ਜ਼ਿਆਦਾ ਆਉਣ ਲੱਗ ਗਈ ਹਰਜੀਤ।
ਹੂੰ। ਚਾਚੂ ਦੇਖ ਚਲਿਆ ਗਿਆ ਹੁਣ, ਤੂੰ ਖੇਡਦਾ ਤਾਂ ਹੈ ਨਹੀਂ ਚਾਚੂ ਨਾਲ। ਲਓ ਜੀ, ਅਚਾਰ ਤਾਂ ਆਪਣਾ ਪੂਰਾ ਟੇਸਟੀ ਯਮੀ ਯਮੀ, ਅਸੀਸ ਯਮੀ ਯਮੀ ਕਹਿੰਦਾ ਹੁੰਦਾ, ਤਿਆਰ ਹੋ ਗਿਆ। ਜਿਹਨੇ ਖਾ ਕੇ ਦੇਖਣਾ ਉਹ ਆ ਸਕਦਾ ਹੈ।
ਗੋਭੀ ਤਾਂ ਆਪਣੀ ਚੁਗਲੀ ਸੀ ਭੋਲੇ ਗਈ।
ਗੋਭੀ ਉਹ ਹੋ ਜਾਂਦੀ ਹੈ ਨਾ, ਫੇਰ ਅਲੱਗ ਅਲੱਗ ਹੀ ਲੋਟ ਆਉਂਦਾ।
ਨਹੀਂ ਕਾਹਨੂੰ, ਛੋਟੀ ਹੈਗੀ ਆ। ਹਾਂ, ਉਹ ਹੋ ਗਈ।
ਉਹ ਤਾਂ ਹੈਗੀ ਆ, ਉਹ ਦੇਖੋ ਦਿਖਦੀ ਆ।
ਨਾ, ਇਹ ਤਾਂ ਹੈਗੀ ਆ।
ਹੂੰ ਹੂੰ।
ਲਓ ਜੀ, ਹੁਣ ਆਪਾਂ ਇਹਨੂੰ ਲਾ ਦਈਏ। ਲਓ ਜੀ, ਹੁਣ ਤੁਸੀਂ ਲੈ ਜਾਓ ਇਹਨੂੰ ਅੰਦਰ, ਮੈਨੂੰ ਉਹ ਤੜਕਦਾਨ ਫੜਾ ਦੇ ਹੁਣ ਦੂਆ।
ਅੱਜ ਮੰਮੀ ਨਹੀਂ ਬਸ ਕਰਦੇ ਹੈਗੇ, ਅੱਜ ਮੰਮੀ ਅਚਾਰ ਹੀ ਅਚਾਰ
ਹੁਣ ਆਪਾਂ ਪਾਉਂਦੇ ਆ ਹੋਰ ਅਚਾਰ ਇੱਕ।
ਅਚਾਰ ਹੀ ਅਚਾਰ ਪਾ ਕੇ ਰੱਖਣਗੇ ਅੱਜ ਮੰਮੀ।
ਹਾਂ।
ਤੇ ਹੁਣ ਮੰਮੀ ਪਾ ਰਹੇ ਨੇ ਲਸਣ ਦਾ ਅਚਾਰ, ਜਿਹਦੀ ਆਪਾਂ ਨੇ ਵੀਡੀਓ ਪਹਿਲਾਂ ਪਾਈ ਹੋਈ ਆ, ਤੇ ਤੁਸੀਂ ਉੱਥੋਂ ਉਹ ਵੀਡੀਓ ਦੇਖ ਸਕਦੇ ਹੋ।
ਹੂੰ।
ਉਹ ਵੀ ਸਾਡਾ ਅਚਾਰ ਬਹੁਤ ਜ਼ਿਆਦਾ ਸਵਾਦ ਬਣਿਆ ਲਸਣ ਦਾ, ਤੇ ਇੰਨਾ ਸਵਾਦ ਬਣਿਆ ਕਿ ਖਤਮ ਹੋਏ ਨੂੰ ਇੰਨੇ ਦਿਨ ਹੋ ਗਏ, ਪਰ ਪਾਉਣ ਦਾ ਦੁਬਾਰੇ ਟਾਈਮ ਨਹੀਂ ਲੱਗਿਆ, ਅੱਜ ਲੱਗਿਆ।
ਲਾ ਦੇ ਪੁੱਤ, ਲੈ ਜਾ।
ਲਸਣ ਦਾ ਅਚਾਰ ਵੀ ਮੰਮੀ ਨੇ ਬਣਾ ਲਿਆ, ਵੀਡੀਓ ਪਾਈ ਹੋਈ ਹੈ ਇਹ, ਤੇ ਤੁਸੀਂ ਉਹਦੇ ਵਿੱਚ ਦੇਖਿਓ। ਤੇ ਮੈਂ ਦੂਸਰੀ ਅੰਦਰ ਰੱਖਣ ਗਈ ਸੀਗੀ। ਆਪਾਂ ਤਾਂ ਆਪਣਾ ਕੌਲੀ ਚਮਚਾ ਲੈ ਕੇ ਆਪਾਂ ਤਾਂ ਆਪਣਾ ਟੇਸਟ ਕਰਿਆ, ਇਹ ਬਹੁਤ ਜ਼ਿਆਦਾ ਸਵਾਦ ਹੈ, ਕਿਉਂਕਿ ਮੂੰਹ 'ਚ ਪਾਣੀ ਆ ਰਿਹਾ ਸੀਗਾ, ਕੰਟਰੋਲ ਨਹੀਂ ਸੀ ਹੋ ਰਿਹਾ। ਤੇ ਉਹ ਹਰਮਨ ਨੇ ਵੀ ਕਰ ਲਿਆ, ਕਹਿੰਦੇ ਸਮੈਲ ਬਹੁਤ ਵਧੀਆ ਆ ਰਹੀ ਆ।
ਅੱਛਾ।
ਤੇ ਫਿਰ ਜਦੋਂ ਆ ਖੁਸ਼ਬੂ ਆ ਜਾਵੇ, ਫਿਰ ਕਿੱਥੇ ਰਿਹਾ ਜਾਂਦਾ। ਲਓ ਜੀ, ਅਚਾਰ ਆਪਾਂ ਨੇ ਪਾ ਲਿਆ ਡੱਬੇ ਦੇ ਵਿੱਚ ਤੇ ਅਚਾਰ ਟੇਸਟ ਵੀ ਕਰ ਲਿਆ। ਬਹੁਤ ਜ਼ਿਆਦਾ ਸਵਾਦ ਬਣਿਆ ਅਚਾਰ, ਸਾਰੇ ਜਾਣੇ ਜ਼ਰੂਰ ਟਰਾਈ ਕਰਕੇ ਦੇਖਿਓ, ਕਿਉਂਕਿ ਹੁਣ ਗਾ ਗਾਜਰਾਂ ਥੋੜ੍ਹਾ ਟਾਈਮ ਤੱਕ ਇਹ ਵਧੀਆ ਰਹਿਣਗੀਆਂ, ਫਿਰ ਧੁੱਪ ਦੇ ਨਾਲ ਨੈੜੇ ਜਿਹੇ ਵਾਲੀਆਂ ਆ ਜਾਂਦੀਆਂ ਹੁੰਦੀਆਂ ਨੇ। ਅਤੇ ਸਾਰੇ ਬਣਾ ਕੇ ਦੇਖਿਓ ਅਤੇ ਕਮੈਂਟ ਕਰਕੇ ਸਾਰੇ ਜਾਣੇ ਦੱਸਿਓ ਕਿਵੇਂ ਲੱਗਿਆ ਸਾਰਿਆਂ ਨੂੰ। ਸਾਨੂੰ ਤਾਂ ਬਹੁਤ ਵਧੀਆ ਲੱਗਿਆ, ਖਾਣ ਦੇ ਵਿੱਚ ਬਹੁਤ ਟੇਸਟੀ ਲੱਗਿਆ। ਅਤੇ ਚਲੋ ਜੀ,
ਕਿੰਨੇ ਦਿਨ ਚੱਲੂਗਾ ਇਹ ਪਤਾ?
ਇਹ ਤਾਂ ਥੋੜ੍ਹੇ ਦਿਨ ਹੀ ਚੱਲੂਗਾ, ਕਿਉਂਕਿ ਜ਼ਿਆਦਾ ਸਵਾਦ ਹੈ ਨਾ, ਫਿਰ ਚੀਜ਼ ਥੋੜ੍ਹੇ ਦਿਨ ਹੀ ਚੱਲਦੀ ਹੁੰਦੀ ਆ।
ਹਫਤਾ ਚੱਲੂ ਬਸ। ਇੱਕ ਤਾਂ ਸਵਾਦ ਆ। ਦੁਬਾਰਾ ਫੇਰ ਪਾ ਲਾਂਗੇ।
ਕੱਲ ਤਾਂ ਸਾਰੀ ਦਿਹਾੜੀ ਅਚਾਰ ਹੀ ਪਾਇਆ ਹਰਮਨ ਤਾਂ ਪਾਇਆ।
ਹਾਂ, ਕੱਲ੍ਹ ਸਾਰਾ ਦਿਨ ਚਾਰ ਹੀ ਬਣੇ ਨੇ। ਚਲੋ ਠੀਕ ਹੈ, ਓਕੇ ਜੀ, ਬਾਏ ਬਾਏ, ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਸਾਰੇ ਜਾਣੇ, ਦੱਸਿਆ ਕਰੋ ਕਿਵੇਂ ਦੀ ਲੱਗੀ ਸਾਰਿਆਂ ਨੂੰ ਵੀਡੀਓ, ਅਤੇ ਪੂਰੀ ਵੀਡੀਓ ਨੂੰ ਵਾਚ ਕਰਿਆ ਕਰੋ। ਓਕੇ ਜੀ, ਬਾਏ ਬਾਏ।
ਇਹ ਗਲਾਸ ਆ ਧੁੱਪ ਗਏ ਨੂੰ ਲਿਆਂਦਾ ਜੀ ਕੱਟੀ।